ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆਸਾ ਣ ਤਪੰਦਾ ਤਿਸ ਲੱਗਾ ਹਰ ਨਾ ਉਹ ਨਾ ਜਿੰਨਾ ਪਾਸ ਜਗ ਜੀਵਨ ਪਰਖ ਤਿਆਗ ਕੈ ਮਨਸ ਸੰਦੀ ਆਸ ਤੇਸ ਲੱਗਾ ਹਰ ਨਾਹੋ ਨਾ ਜਿੰਨਾ ਪਾਸ ਜਗ ਜੀਵਨ ਪਰਖ ਤਿਆਗ ਕੈ ਮਾਨਸ ਸੰਦੀ ਆਸ आए वे गाल पाई सो जम की फास जेहा बीज सो लोण मथ जो लिखे आस ਰਣ ਵਿਹਾਣੀ ਪਛੁਤਾਣੀ ਉਠ ਚੱਲੇ ਗਏ ਨਿਰਾਸ ਜਿਨ ਕਾ ਸਾਧੂ ਭੇਟਿਆ ਸੋ ਦਰਗਹ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤਦ ਵੇਨਾ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆ ਸਾਡ ਸੁਹੰਦਾ ਤਿਸ ਲੱਗਾ ਜਿਸ ਮਾਨ ਹਰ ਚਰਨ ਨਿਵਾਸ ਪ੍ਰਭ ਤਦ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆਸਾੜ ਸੁਹੰਬਾ ਤੇ ਸੁ ਲੱਗ ਜੇ ਸਮਾਨ ਹਰ ਚਰਨ ਨੇ ਵਾਸ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਾੜ ਤਪੰਦਾ ਤਿਸ ਲੱਗਾ ਹਾਰ ਨਾ ਹੋ ਨਾ ਜਿੰਨਾ ਪਾਸ ਜਗ ਜੀਵਨ ਪਰਖ ਤਿਆਗ ਕੈ மாணச சந்தி ஆச சத்த